ਦੇਸ਼ਾਂ ਵਿਦੇਸ਼ਾਂ ਵਿੱਚ ਜਿੰਨੇ ਵੀ ਆਪਣੇ ਸੱਜਣ ਮਿੱਤਰ ਵਸਦੇ ਆ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਨਾਲੇ ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਆ, ਆਪਣੇ ਆਲੇ ਦੁਆਲੇ ਜਾਂ ਪੰਜਾਬ ਦੇ ਵਿੱਚ ਜਿਹੜੇ ਆਪਾਂ ਸਟੂਲੇ ਗੈਂਗ ਪੈਦਾ ਹੋ ਗਏ, ਸਟੂਲੇ ਆ ਜਿਹੜੇ, ਜਿਨ੍ਹਾਂ ਨੂੰ ਆਮ ਕਰਕੇ ਪਿੰਡਾਂ ਦੇ ਵਿੱਚ ਟੈਂਪੂਆਂ ਦਾ ਖਿਤਾਬ ਵੀ ਦਿੱਤਾ ਜਾਂਦਾ, ਇਹ ਪੈਦਾ ਹੋ ਗਏ। ਕਿਉਂ ਪੈਦਾ ਹੋਏ, ਸਾਰਾ ਤੁਹਾਡੇ ਨਾਲ ਗੱਲਬਾਤ ਅੱਜ ਆਪਾਂ ਦੂਸਰੀ ਵੀਡੀਓ ਦੇ ਵਿੱਚ ਸ਼ੇਅਰ ਕਰਨ ਲੱਗੇ ਹਾਂ। ਪਹਿਲਾਂ ਵੀ ਆਪਾਂ ਸਟੂਲਿਆਂ ਬਾਰੇ ਵੀਡੀਓ ਪਾਈ ਸੀ। ਦੋਸਤੋ, ਇੱਕ ਤਾਂ ਤੁਹਾਨੂੰ ਮੈਂ ਗੱਲ ਦੱਸ ਦਿੰਦਾ ਵੀ ਜਿਹੜਾ ਖਾਣਾ ਦਾਣਾ ਆਪਣਾ ਜਿਹੜਾ ਇਹ ਜ਼ਹਿਰਾਂ ਵਾਲਾ ਹੋ ਗਿਆ, ਤੇ ਇਸ ਕਰਕੇ ਇਹਦੇ ਵਿੱਚ ਕਈ ਇਹੋ ਜਿਹੇ ਹੋ ਸਕਦਾ ਗੈਰ ਕੁਦਰਤੀ ਤੱਤ ਮਿਲ ਗਏ ਜਿਹੜੇ ਮੁੰਡਿਆਂ ਨੂੰ ਖਾਸ ਕਰ ਕੁੜੀਆਂ ਵਾਲੀ ਫੀਲਿੰਗ ਦਵਾਉਂਦੇ ਹੈਗੇ। ਪਰ ਮੈਂ ਇੱਕ ਗੱਲ ਇਸ ਦੇ ਉਲਟ ਹੋਰ ਦੇਖੀ ਆ ਵੀ ਜਿਹੜੀਆਂ ਕੁੜੀਆਂ ਭੈਣ ਘੜਾਵੇ ਦੀ ਫੀਲਿੰਗ ਉਹਨਾਂ ਨੂੰ ਨਹੀਂ ਆਉਂਦੀ ਗੀ ਵੀ ਮੁੰਡਿਆਂ ਵਾਲੀ, ਉਹ ਕਦੇ ਨਹੀਂ ਮੁੰਡਿਆਂ ਵਾਲੀ ਫੀਲਿੰਗ ਲੈਂਦੀਆਂ, ਕੁੜੀ ਹਮੇਸ਼ਾ ਕੁੜੀਆਂ ਵਾਲੀ ਫੀਲਿੰਗ ਲਊਗੀ। ਪਰ ਇਹ ਜਿਹੜੇ ਸਟੂਲੇ ਬਣ ਗਏ, ਟੈਂਪੂ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਕੁੜੀਆਂ ਵਾਲੀ ਫੀਲਿੰਗ ਲੈਣ ਲੱਗ ਗਏ। ਕੰਮ ਜਿਹੜਾ ਬੰਦੇ ਆ, ਮੁੰਡੇ ਆ ਜਿਹੜੇ, ਉਹ ਬੁੜੀਆਂ ਵਾਲੇ ਕਰਨ ਲੱਗ ਗਏ। ਜਿਵੇਂ ਮੰਨ ਕੇ ਚੱਲੋ ਵੀ ਕੁੜੀਆਂ ਦਾ ਕੰਮ ਆ ਕੰਨ ਬਣਾਉਣੇ, ਨੱਕ ਬਣਾਉਣਾ, ਤੇ ਇਹ ਸਟੂਲੇ ਆ ਜਿਹੜੇ, ਤੇ ਇਹ ਵੀ ਕੰਨ ਬਣਾ ਕੇ ਤੇ ਨੱਤੀਆਂ ਜਿਹੀਆਂ ਵਿੱਚ ਪਾਈ ਫਿਰਦੇ ਆ। ਬੰਦੇ ਦਾ, ਮਰਦ ਦਾ ਕੰਮ ਨਹੀਂ ਵੀ ਇਹ ਕੰਨ ਦੇ ਵਿੱਚ ਨੱਤੀਆਂ ਨੁੱਤੀਆਂ ਪਾਉਣਾ, ਭੈਣ ਕਢਾਵਾ, ਇਹ ਬਹੁਤ ਗਲਤ ਕੰਮ ਹੈ। ਮਰਦ ਦਾ ਕੰਮ ਤਾਂ ਸ਼ਾਨ ਨਾਲ ਰਹਿਣਾ, ਵਧੀਆ ਠੋਕ ਕੇ ਪੱਗ ਪੁੱਗ ਬੰਨ੍ਹ ਕੇ, ਵਧੀਆ ਸਰੀਰ ਨੂੰ ਸੁਡੌਲ ਬਣਾ ਕੇ, ਆਪਦੇ ਕਰੈਕਟਰ ਨੂੰ ਸਹੀ ਰੱਖ ਕੇ, ਮਰਦ ਦਾ ਕੰਮ ਉਹ ਆ। ਪਰ ਮਰਦਾਂ ਦਾ ਕੰਮ ਸਟੂਲੇ ਬਣਨਾ ਨਹੀਂ। ਇਸ ਕਰਕੇ ਮੈਨੂੰ ਐਂ ਲੱਗਦਾ ਵੀ ਨਾ ਬਾਹਲਾ ਹਰੇਕ ਪਿੰਡ ਦੇ ਵਿੱਚ ਕਿਤੇ 10 ਜਾਂ 5 ਸਟੂਲੇ ਪੈਦਾ ਹੋ ਗਏ, ਇਹ ਕਾਰਨ ਆ। ਬਾਕੀ ਦੂਜੀ ਗੱਲ ਆ, ਜਿਹੜੀ ਲਿਫਾਫਿਆਂ ਵਾਲੀ ਪੈਕਿੰਗ ਵਾਲੇ ਖਾਣੇ ਆਉਣ ਲੱਗ ਗਏ, ਇਹਨਾਂ ਦੇ ਵਿੱਚ ਕੀ ਪਤਾ ਕੀ ਪਾਇਆ ਵਾ, ਤੇ ਜਿਹੜੀ ਆਪਣੇ ਛੋਟੇ ਖਾਂਦੇ ਹੈਗੇ ਨਿਆਣੇ ਨੱਪੇ, ਉਹ ਉਦੋਂ ਮਗਰੋਂ ਉਹਨਾਂ ਦੇ ਵਿੱਚ ਸਟੂਲੇ ਵਾਲੀ ਫੀਲਿੰਗ ਪੈਦਾ ਹੋ ਜਾਂਦੀ ਹੈਗੀ। ਤੇ ਬਾਕੀ ਜਿਹੜਾ ਪੌਣ ਪਾਣੀ ਆ, ਇਹਦਾ ਵੀ ਬਹੁਤ ਜ਼ਿਆਦਾ ਅਸਰ ਹੈ। ਇਹ ਕਿਸ ਕਰਕੇ ਸਟੂਲੇ ਪੈਦਾ ਹੋਣ ਲੱਗ ਗਏ। ਤੇ ਬਾਕੀ ਮੈਂ ਤੁਹਾਨੂੰ ਇਹ ਗੱਲ ਕਹਿਣਾ ਵੀ ਜੇ ਆਪਦੇ ਆਪਦੇ ਨਿਆਣਿਆਂ ਨੱਪਿਆਂ ਦੀਆਂ ਆਂਢ ਗੁਆਂਢ ਦੀ ਨਿਗਾਹ ਰੱਖਿਆ ਕਰੋ। ਜੇ ਕੋਈ ਸਟੂਲਾ ਬਣ ਗਿਆ, ਉਹਦੀ ਬੇਇੱਜ਼ਤੀ ਦਾ ਸਵਾਲ ਆ ਯਾਰ। ਉਹ ਮੁੜ ਕੇ ਸਟੂਲਿਆਂ ਵਾਲੇ ਕੰਮ ਕਰੂਗਾ, ਅਗਲਾ ਕਹਿੰਦਾ ਫਲਾਨਿਆਂ ਦਾ ਮੁੰਡਾ ਫਲਾਨਿਆਂ ਦਾ ਐਂ ਆ, ਜੇ ਆ ਵੋ ਆ, ਉਹ ਸਟੂਲਿਆਂ ਵਾਲੇ ਕੰਮ ਕਰਦਾ। ਵੈਸੇ ਸਟੂਲਿਆਂ ਮੈਂ ਇਹ ਗੱਲ ਕਹਿਣਾ ਵੀ ਜਿਹੜੇ ਸਟੂਲੇ ਆ, ਉਹ ਬੁੜੀਆਂ ਦੀ ਥਾਂ ਲੈ ਗਏ, ਵੀ ਫਿਰ ਬੁੜੀਆਂ ਦੀ ਕੀ ਲੋੜ ਆ ਜੇ ਸਟੂਲੇ ਹੀ ਵਰਤਣੇ ਆ ਤਾਂ। ਲੋਕ ਕਈ ਮੇਰੇ ਧਿਆਨ ਦੇ ਵਿੱਚ ਆਇਆ, ਮਤਲਬ ਕਈ ਲੋਕਾਂ ਨੂੰ ਵੀ ਪਤਾ ਵੀ ਆ ਵੀ ਸਟੂਲੇ ਆ ਨਾ ਜਿਹੜੇ ਸ਼ਹਿਰਾਂ ਦੇ ਵਿੱਚ ਆਮ ਕਰਕੇ ਪੈਸਿਆਂ ਤੇ ਹੀ ਚੱਲਣ ਲੱਗ ਪਏ, ਵੀ ਲਿਆਓ ਵੀ ਪੈਸੇ ਦੇ ਦਿਓ, ਨੰਬਰ ਨੰਬਰ ਹੈਗੇ ਤੇ ਉਹਨਾਂ ਨੂੰ ਸੱਦ ਕੇ ਤੇ ਮਤਲਬ ਉਹਨਾਂ ਨਾਲ ਆਪਦਾ ਟਾਈਮ ਪਾਸ ਕਰਕੇ ਤੇ ਤੜਕੇ ਨੂੰ ਉਹ ਆਪਦੇ ਘਰੇ ਜਾ ਵੜਦੇ ਗੇ। ਮੈਂ ਇਹ ਗੱਲ ਕਹਿਣਾ ਸਟੂਲਿਆਂ ਨੂੰ ਵੀ, ਜਿਹੜੇ ਟੈਂਪੂ ਆ, ਵੀ ਟੈਂਪੂ ਕੋ ਗੱਲ ਸੁਣੋ ਮੇਰੀ, ਤੁਸੀਂ ਬੁੜੀਆਂ ਦੀ ਥਾਂ ਕਾਹਤੋਂ ਲੈਂਦੇ ਹੈਗੇ? ਜਦੋਂ ਤੁਹਾਨੂੰ ਉਹਨੇ ਉੱਪਰ ਵਾਲੇ ਨੇ ਜਿਹੜਾ ਤੁਹਾਡੇ ਸਮਾਨ ਲਾਇਆ, ਉਹਨੂੰ ਸਹੀ ਵਰਤੋ, ਤੇ ਤੁਸੀਂ ਫਿਰ ਬੁੜੀਆਂ ਦੀ ਥਾਂ ਕਾਹਤੋਂ ਲੈਂਦੇ? ਇਸ ਕਰਕੇ ਆਉਣ ਵਾਲੇ ਟਾਈਮ ਦੇ ਵਿੱਚ ਸਟੂਲਾ ਰਿਵਾਜ ਹੀ ਚੱਲ ਪਿਆ, ਸਟੂਲਾ ਕਲਚਰ ਚੱਲ ਪਿਆ, ਤੇ ਫਿਰ ਬੁੜੀਆਂ ਨੂੰ ਕਿਹਨੇ ਪੁੱਛਣਾ? ਇਹ ਸਟੂਲਿਆਂ ਨਾਲ ਭੈਣ ਕਢਾਵਾਂ ਨਾਲ ਬਿਲਕੁਲ ਗਲਤ ਗੱਲ ਹੈ। ਇਹਨਾਂ ਨੇ ਜਿਹੜਾ ਹੈਗਾ ਨਾ ਵੀ ਮਤਲਬ ਸਿਸਟਮ ਆ ਜਿਹੜਾ, ਮੈਨੂੰ ਨਹੀਂ ਠੀਕ ਲੱਗਦਾ ਗਾ। ਬਾਕੀ ਤੁਹਾਡੀ ਆਪਣੀ ਆਪਣੀ ਰਾਏ, ਕਮੈਂਟ ਦੇ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਪਰ ਸਟੂਲਿਆਂ ਤੋਂ ਬਚੋ, ਬਚੋ, ਬਚੋ। ਧੰਨਵਾਦ।